ਆਪਾਂ ਗੱਲ ਕਰ ਰਹੇ ਸੀ ਹਨਾ ਬੈਠੇ ਵੀ ਅੱਜ ਅੱਜ ਅਠਾਈ ਤਰੀਕ ਦਾ ਦਿਨ ਵਾ। ਅੱਜ ਅਠਾਈ ਤਰੀਕ ਦੇ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਜੇ ਆਪਾਂ ਗੱਲ ਕਰਦੇ ਆ ਨਾ, ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਵਿੱਚ ਅੱਖੀਂ ਦੇਖਿਆ ਸ਼ਹੀਦ ਹੁੰਦੇ, ਦਸ ਲੱਖ ਦਾ ਮੁਕਾਬਲਾ ਦੇਖਿਆ ਵਾ ਕਿ ਕਿਵੇਂ ਹੋਇਆ ਵਾ, ਕਿਵੇਂ ਘਮਸਾਨ ਯੁੱਧ ਹੋਇਆ ਵਾ। ਤੇ ਛੋਟੇ ਸਾਹਿਬਜ਼ਾਦਿਆਂ ਦੀ ਹਜੇ ਤੱਕ ਕੋਈ ਖਬਰ ਨਹੀਂ ਹੈਗੀ ਕਿ ਛੋਟੇ ਸਾਹਿਬਜ਼ਾਦੇ ਆਖਿਰਕਾਰ ਹੈ ਕਿੱਥੇ ਨੇ। ਮਾਤਾ ਗੁਜਰ ਕੌਰ ਦਾ ਉਹਨਾਂ ਦਾ ਵੀ ਕੋਈ ਪਤਾ ਨਹੀਂ ਹੈਗਾ। ਮਾਛੀਵਾੜੇ ਦੇ ਜੰਗਲ ਦੀ ਰਾਤ ਵੀ ਅੱਜ ਕੱਟ ਲੈਂਦੇ, ਉੱਥੇ ਬਹਿ ਕੇ ਸਾਰਿਆਂ ਨੂੰ ਆਪਾਂ ਪਤਾ ਵੀ ਗੁਰੂ ਸਾਹਿਬ ਨੇ ਉਹ ਗੱਲ ਆਖੀ ਕਿ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਤੁਸੀਂ ਇਹ ਦੇਖੋ ਵੀ ਕਿਹੜੇ ਮਿੱਤਰ ਦੀ ਗੱਲ ਕੀਤੀ ਹੋਣੀ ਉਹ ਵਰੇ ਬਈ, ਕਿਹਨੂੰ ਮਿੱਤਰ ਪਿਆਰਾ ਕਿਹਨੂੰ ਆਖਿਆ ਹੋਣਾ ਵਾ। ਇਹ ਗੱਲਾਂ ਕਿਤੇ ਨਾ ਕਿਤੇ ਤਾਂ ਸਾਨੂੰ ਸਮਝਣੀਆਂ ਪੈਣੀਆਂ ਨੇ ਨਾ। ਅੱਜ ਜਿਹੜੇ ਲੋਕ ਟੱਕੇ ਟੱਕੇ ਦੇ ਉੱਤੇ ਆਪਣਾ ਧਰਮ ਪਰਿਵਰਤਨ ਕਰ ਰਹੇ ਆ, ਜਿਹੜੇ ਇਹ ਕਹਿੰਦੇ ਆ ਵੀ ਸਾਨੂੰ ਤਾਂ ਜੀ ਦੁੱਖ ਵਾਸ, ਕੋਈ ਕਹਿੰਦਾ ਜੀ ਮੇਰਾ ਪੁੱਤ ਦਾਰੂ ਪੀਂਦਾ ਵਾ, ਅਸੀਂ ਤਾਂ ਧਰਮ ਪਰਿਵਰਤਨ ਕਰ ਲਿਆ। ਕੋਈ ਕਹਿੰਦਾ ਮੈਨੂੰ ਗਠੀਆ ਹੋ ਗਿਆ, ਮੈਂ ਤਾਂ ਧਰਮ ਪਰਿਵਰਤਨ ਕਰ ਲਿਆ। ਕੋਈ ਬੰਦਾ ਇਹ ਕਹਿੰਦਾ ਵੀ ਮੈਨੂੰ ਯਾਰ ਘਰੇਲੂ ਕਲੇਸ਼ ਹੁੰਦਾ ਸਾਡੇ ਘਰੇ, ਅਸੀਂ ਤਾਂ ਧਰਮ ਪਰਿਵਰਤਨ ਕਰ ਲਿਆ ਨਾ। ਪਰ ਤੁਸੀਂ ਇਹ ਦੇਖੋ ਵੀ ਗੁਰੂ ਸਾਹਿਬ ਚਾਰੇ ਪੁੱਤ ਵਾਰ ਦੇਣੇ, ਜਦੋਂ ਨੌ ਸਾਲ ਦੀ ਉਮਰ ਹੋਣੀ ਹੈ ਗੁਰੂ ਤੇਗ ਬਹਾਦਰ ਮਹਾਰਾਜ ਆਪਣੇ ਪਿਤਾ ਜੀ ਨੂੰ ਆਪ ਭੇਜ ਦੇਣਾ ਧਰਮ ਦੀ ਰਾਖੀ ਦੇ ਲਈ, ਮਤਲਬ ਮਨੁੱਖਤਾ ਦੀ ਰਾਖੀ ਦੇ ਲਈ ਵੀ ਜਾਓ, ਤੁਹਾਡੀ ਮਨੁੱਖਤਾ ਨੂੰ ਬਹੁਤ ਵੱਡੀ ਲੋੜ ਆ ਹਨਾ। ਮਾਤਾ ਗੁਜਰ ਕੌਰ ਦਾ ਕਿੱਡਾ ਜਿਗਰਾ ਰਿਹਾ ਹੋਣਾ ਵਾ। ਇੰਨਾ ਕੁਛ ਵਾਰਨ ਤੋਂ ਬਾਅਦ ਇੰਨਾ ਕੁਛ ਵਾਰਨ ਤੋਂ ਬਾਅਦ ਖਾਲਸਾ ਚੜ੍ਹਦੀ ਕਲਾ ਦੇ ਵਿੱਚ ਆ। ਗੁਰੂ ਸਾਹਿਬ ਨੇ ਉਸੇ ਤਰੀਕੇ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਤਾੜੀ ਮਾਰ ਕੇ ਨਿਕਲੇ ਆ। ਜੋ ਇਤਿਹਾਸਕਾਰ ਲਿਖਦੇ ਆ, ਉੱਥੋਂ ਤਾੜੀ ਮਾਰੀ ਆ ਵੀ ਸਿੱਖਾਂ ਦਾ ਗੁਰੂ ਚੱਲਿਆ ਵਾ, ਜਿਹਦੇ ਚ ਜੁਰਤ ਉਹ ਭਾਈ ਮੂਹਰੇ ਆ ਜਾਵੇ, ਫਿਰ ਖੜ ਜਾਵੇ, ਫਿਰ ਅਸੀਂ ਦੇਖ ਲਾਂਗੇ। ਤੇ ਉਦੋਂ ਬਾਅਦ ਔਰੰਗਜ਼ੇਬ ਦੀ ਜਦੋਂ ਪੂਰੀ ਕਿਲਸ ਚੁੱਕਿਆ ਸੀ, ਵਜ਼ੀਰ ਖਾਨ ਉਹਦਾ ਸੂਬੇਦਾਰ ਸੀਗਾ, ਜਦੋਂ ਔਰੰਗਜ਼ੇਬ ਪੂਰਾ ਕਿਲਸ ਗਿਆ, ਉਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਤੇ ਦਿਖੇ ਨਹੀਂ ਹੈਗੇ। ਉਹਦੀ ਇੱਕੋ ਹਿੰਡ ਸੀ, ਉਹ ਉੱਠਦਾ ਬਹਿੰਦਾ ਗੋਬਿੰਦ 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 ਕਰਦਾ ਸੀ ਵੀ ਯਾਰ ਵੀ ਮੈਨੂੰ ਗੋਬਿੰਦ ਇੱਕ ਵਾਰੀ ਦਿਖ ਜਵੇ। ਉਹਨੂੰ ਚਾਰੇ ਪੁੱਤ ਉਹਨੇ ਸ਼ਹੀਦ ਕੀਤੇ। ਇਹ ਇਹ ਹੁਕਮ ਤਾਂ ਮੈਨੂੰ ਲੱਗਦਾ ਔਰੰਗਜ਼ੇਬ ਦੇ ਹੀ ਹੁਕਮ ਹੋਣੇ ਆਏ, ਵਜ਼ੀਰ ਖਾਨ ਨੇ ਤਾਂ ਹੁਕਮ ਬਜਾਏ ਆ। ਸੋ ਦੇਖੋ ਚਾਰੇ ਪੁੱਤ ਕੁਰਬਾਨ ਹੋ ਗਏ, ਚਾਰੇ ਪੁੱਤ ਉਹਨਾਂ ਦੇ ਸੱਚਖੰਡ ਦੇ ਵਿੱਚ ਨਿਵਾਸ ਕਰ ਗਏ। ਮਾਤਾ ਗੁਜਰ ਕੌਰ, ਉਹਨੂੰ ਇਹ ਲੱਗਿਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਅੰਦਰੋਂ ਪੂਰੀ ਤਰ੍ਹਾਂ ਟੁੱਟ ਚੁੱਕੇ ਹੋਣਗੇ, ਉਹ ਸਰੈਂਡਰ ਕਰਨਗੇ ਥੋੜੇ ਟਾਈਮ ਦੇ ਵਿੱਚ, ਉਹਨੂੰ ਇਹ ਲੱਗਦਾ ਹੋਣਾ। ਪਰ ਗੁਰੂ ਸਾਹਿਬ ਜ਼ਫਰਨਾਮੇ ਦੇ ਵਿੱਚ ਕੀ ਲਿਖਦੇ ਆ, ਇਹ ਇਹ ਲਾਈਨਾਂ ਇਹ ਲਾਈਨਾਂ ਮੈਨੂੰ ਲੱਗਦਾ ਵਾ ਕਿ ਯਾਰ ਸਾਨੂੰ ਬਹੁਤਿਆਂ ਨੂੰ ਪਤਾ ਨਹੀਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਸਾਨੂੰ ਇਹ ਪਤਾ ਵਾ ਵੀ ਜ਼ਫਰਨਾਮਾ ਲਿਖਿਆ, ਪਰ ਸਾਡੀ ਕੌਮ ਦੇ ਕਾਫੀ ਲੋਕਾਂ ਨੇ, ਜਿਹਦੇ ਵਿੱਚ ਮੇਰੀ ਵੀ ਗਿਣਤੀ ਆਉਂਦੀ ਆ, ਅਸੀਂ ਕਦੇ ਉਹ ਜ਼ਫਰਨਾਮਾ ਚੱਕ ਕੇ ਪੜ੍ਹਿਆ ਨਹੀਂ। ਉਹਦੀਆਂ ਇੱਕੋ ਲਾਈਨਾਂ ਮੈਂ ਦੱਸਦਾ ਵੀ ਉਹਨਾਂ ਨੇ ਕੀ ਕਿਹਾ ਔਰੰਗਜ਼ੇਬ ਨੂੰ। ਉਹ ਲਿਖਦੇ ਆ, ਨਾ ਸਾਜੋ ਨਾ ਵਾਜੋ ਨਾ ਫੌਜੋ ਨਾ ਫਰਸ਼, ਖੁਦਾਬੰਦ ਬਖਸ਼ਿੰਦਿਓ ਉਹ ਐਸ ਅਰਸ਼। ਸੋ ਇਹ ਇਹ ਗੱਲਾਂ ਦਾ ਤੁਹਾਨੂੰ ਮੈਂ ਵਿਸਥਾਰ ਨਾਲ ਦੱਸਦਾ ਗੱਲਾਂ ਦਾ ਮਤਲਬ ਕੀ ਆ। ਨਾ ਸਾਜੋ, ਨਾ ਤਾਂ ਮੇਰੇ ਕੋਲ ਸਾਜੋ ਸਮਾਨ ਅੱਜ ਹੈਗਾ ਵਾ, ਨਾ ਮੇਰੇ ਕੋਲ ਅੱਜ ਅਨੰਦਪੁਰ ਦਾ ਕਿਲ੍ਹਾ ਵਾ। ਸੋ ਇਹ ਕਿਤੇ ਨਾ ਕਿਤੇ ਸਾਜੋ ਦੇ ਵਿੱਚ ਆ ਗਿਆ। ਨਾ ਵਾਜੋ, ਸ਼ਾਹੀ ਵਾਜ ਲੋਕ ਜਿਹੜੇ ਸ਼ਹਿਨਸ਼ਾਹ ਰੱਖਦੇ ਸੀਗੇ। ਗੁਰੂ ਸਾਹਿਬ ਕਹਿੰਦੇ ਵੀ ਨਾ ਤਾਂ ਅੱਜ ਮੇਰੇ ਕੋਲੇ ਸਾਜੋ ਆ, ਨਾ ਸਾਜੋ ਸਮਾਨ ਆ, ਨਾ ਅੱਜ ਮੇਰੇ ਕੋਲੇ ਵਾਜੋ ਆ, ਨਾ ਫੌਜੋ ਆ, ਨਾ ਮੇਰੇ ਕੋਲੇ ਅੱਜ ਸੈਨਾ ਵਾ। ਭਾਈ ਦਇਆ ਸਿੰਘ ਤੇ ਭਾਈ ਸੰਗਤ ਸਿੰਘ ਉਹ ਸੀਗੇ ਮਾਛੀਵਾੜੇ ਦੇ ਜੰਗਲ ਤੱਕ। ਸੋ ਕਹਿੰਦੇ ਵੀ ਨਾ ਤਾਂ ਅੱਜ ਮੇਰੇ ਕੋਲੇ ਸੈਨਾ ਵਾ ਨਾ ਤੇ ਨਾ ਮੇਰੇ ਕੋਲੇ ਫਰਸ਼ੋਂ। ਫਰਸ਼ੋਂ ਕਹਿਣ ਦਾ ਉਹਨਾਂ ਨੇ ਇਹ ਵੀ ਗੱਲ ਆਖਤੀ ਵੀ ਕਾਫੀ ਲੋਕ ਫਰਸ਼ ਨੂੰ ਕਹਿੰਦੇ ਆ ਵੀ ਜ਼ਮੀਨ ਆਖੀ ਗੁਰੂ ਸਾਹਿਬ ਨੇ ਵੀ ਅੱਜ ਤੇ ਮੇਰੇ ਤਾਂ ਅੱਜ ਪੈਰਾਂ ਥੱਲੇ ਧਰਤੀ ਵੀ ਹੈ ਨਹੀਂਗੀ। ਕਾਫੀ ਲੋਕ ਫਰਸ਼ ਨੂੰ ਘੋੜਾ ਲਿਖਦੇ ਆ ਵੀ ਅੱਜ ਤਾਂ ਮੇਰੇ ਕੋਲ ਨੀਲਾ ਘੋੜਾ ਵੀ ਹੈ ਨਹੀਂਗਾ। ਪਰ ਉਸ ਖੁਦਾ ਦੀ ਰਹਿਮਤ ਦੇਖ ਔਰੰਗਜ਼ੇਬ, ਮੈਂ ਅੱਜ ਵੀ ਆਨੰਦ ਦੇ ਵਿੱਚ ਬੈਠਾ ਵਾਂ ਤੇ ਤੂੰ ਅੱਜ ਵੀ ਤਖਤ ਤੇ ਬੈਠਾ ਕਿਲਸ ਰਿਹਾ ਵਾਂ। ਏਦਾਂ ਜ਼ਿਕਰ ਕਿਹਦਾ ਹੁੰਦਾ ਜੀ? ਅੱਜ ਦੇ ਸਮੇਂ ਦੇ ਵਿੱਚ ਜੇ ਸਾਡੇ ਧੀ ਪੁੱਤ ਨੂੰ ਬੁਖਾਰ ਚੜ੍ਹ ਜਾਵੇ, ਅਸੀਂ ਭੱਜੇ ਜਾਂਦੇ ਹਾਂ ਡਾਕਟਰ ਕੋਲੇ, ਮਹਿੰਗੇ ਤੋਂ ਮਹਿੰਗੇ ਹਸਪਤਾਲ 'ਚ ਲੈ ਕੇ ਜਾਂਦੇ ਹਾਂ, ਆਪਾਂ ਉਹਨਾਂ ਵਿੱਚ ਲਵੇਟ ਲਵੇਟ ਕੇ ਰੱਖਦੇ ਆ ਵੀ ਭਾਈ ਇਹਨੂੰ ਠੰਡ ਨਾ ਲੱਗ ਜਾਵੇ। ਮਾਤਾ ਗੁਜਰ ਕੌਰ ਦੇ ਕਿੱਡੇ ਜਿਗਰੇ ਹੋਣੇ ਆ, ਹਨਾ? ਇਹ ਗੱਲ ਵੀ ਆਪਾਂ ਅਗਲੇ ਕਲਿੱਪ ਦੇ ਵਿੱਚ ਕਰਾਂਗੇ। ਪਰ ਮੈਨੂੰ ਲੱਗਦਾ ਵਾ ਕਿ ਜਿਹੜੇ ਲੋਕ ਟਕੇ ਟਕੇ ਤੇ, ਮੈਂ ਦੁਬਾਰਾ ਇਹ ਗੱਲ ਕਹਿ ਰਿਹਾ, ਜਿਹੜੇ ਕਹਿੰਦੇ ਵੀ ਨਹੀਂ ਜੀ ਧਰਮ ਛੱਡਣ ਦੇ ਨਾਲ ਸਾਡਾ ਦੁੱਖ ਮਿਟ ਜੂਗਾ, ਜਦੋਂ ਉਹ ਧਰਮ ਪਰਿਵਰਤਨ ਕਰਨ ਜਾਂਦੇ ਆ ਤਾਂ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਲਾਈਨਾਂ ਜ਼ਰੂਰ ਦੇਖ ਲੈਣੀਆਂ ਚਾਹੀਦੀਆਂ ਨੇ। ਸਾਹਿਬਜ਼ਾਦਾ ਫਤਿਹ ਸਿੰਘ, ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਮਾਤਾ ਗੁਜਰ ਕੌਰ ਸਰਬੰਸਦਾਨੀ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਉਹਨਾਂ ਨੂੰ ਦੇਖ ਲੈਣਾ ਚਾਹੀਦਾ ਕਿ ਵਾਕਈ ਅਸੀਂ ਜੇ ਕਿਸੇ ਹੋਰ ਧਰਮ ਦੇ ਵਿੱਚ ਜਾ ਰਹੇ ਹਾਂ, ਸਾਡੀਆਂ ਦੁੱਖ ਤਕਲੀਫਾਂ ਖਤਮ ਹੋ ਜਾਣਗੀਆਂ। ਸਾਡੇ ਪੈਗੰਬਰ ਤੇ ਦੁੱਖ ਤਕਲੀਫਾਂ ਨਹੀਂ ਆਈਆਂ? ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਗੱਲ ਕਰੀਏ, ਦੁੱਖ ਤਕਲੀਫਾਂ ਨਹੀਂ ਆਈਆਂ? ਗੁਰੂ ਨਾਨਕ ਪਾਤਸ਼ਾਹ ਦੇ ਰੋੜੇ ਮਾਰੇ ਗਏ, ਵੱਟੇ ਮਾਰੇ ਗਏ ਲੋਕਾਂ ਵੱਲੋਂ, ਕੀ ਦੁੱਖ ਤਕਲੀਫਾਂ ਨਹੀਂ ਆਈਆਂ? ਪੰਜਵੇਂ ਪਾਤਸ਼ਾਹ ਤੱਤੀ ਤਵੀ ਤੇ ਬੈਠੇ, ਕੀ ਦੁੱਖ ਤਕਲੀਫਾਂ ਨਹੀਂ ਆਈਆਂ? ਸੋ ਭਾਈ ਦੁੱਖ ਤਕਲੀਫਾਂ ਦਾ ਹੱਲ ਜਿਹੜਾ ਵਾ ਉਹ ਉਹ ਜੇ ਕਿਸੇ ਨੂੰ ਰੋਗ ਆ ਉਹਦੀ ਦਵਾਈ ਲਓ ਕਿਸੇ ਚੰਗੇ ਤੋਂ, ਪਰ ਧਰਮ ਪਰਿਵਰਤਨ ਕਰਨਾ ਇਹ ਮੂਰਖਤਾ ਹੋਊਗੀ। ਸੋ ਬਾਕੀ ਜੇ ਕਰ ਰਹੇ ਆ ਭਾਈ ਉਹਨਾਂ ਨੂੰ ਕਰਨ ਦੋ, ਅਸੀਂ ਕਿਸੇ ਨੂੰ ਰੋਕ ਨਹੀਂ ਸਕਦੇ, ਬਸ ਅਸੀਂ ਤਾਂ ਇੱਕ ਗੱਲ ਰੱਖ ਸਕਦੇ ਹਾਂ ਆਪਦੀ।